ਸਿੱਖ ਕੌਮ ਉੱਤੇ ਤਾਂ ਪਹਿਲਾਂ ਹੀ ਚਾਰੇ ਪਾਸਿਓਂ ਹਮਲੇ ਹੋ ਰਹੇ ਸਨ ਪਰ ਹੁਣ ਏਆਈ ਰਾਹੀਂ ਵੀ ਸਿੱਖ ਕੌਮ ਉੱਤੇ ਪੰਥ ਅਤੇ ਪੰਜਾਬ ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ ਨੇ ਜਿਸ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਦੀ ਢੈ ਢੇਰੀ ਹੋਿਆਂ ਦੀ ਵੀਡੀਓ ਏਆਈ ਰਾਹੀਂ ਬਣਾਈ ਗਈ ਏ ਇਹ ਸਿੱਖ ਕੌਮ ਉੱਤੇ ਬਹੁਤ ਵੱਡਾ ਜਿਹਾ ਹਮਲਾ ਆ ਉਹ ਕੀਤਾ ਗਿਆ ਆ ਸੋ ਜਿਨ੍ਹਾਂ ਲੋਕਾਂ ਨੇ ਵੀ ਇਹ ਵੀਡੀਓ ਪੇਸ਼ ਕੀਤੀ ਹੈ AI ਦਾ ਹੀ ਉਹਨਾਂ ਦੀ ਇਹ ਮਨਸ਼ਾ ਪਤਾ ਲੱਗਦੀ ਹੈ ਕਿ ਉਹਨਾਂ ਦੇ ਮਨਾਂ ਦੇ ਵਿੱਚ ਸਿੱਖ ਕੌਮ ਪ੍ਰਤੀ ਕਿੰਨੀ ਈਰਖਾ ਆ ਨਫ਼ਰਤ ਆ ਤੇ ਕਿੰਨੀ ਗੰਦੀ ਸੋਚ ਲੈ ਕੇ ਉਹ ਲੋਕ ਬੈਠੇ ਹੋਏ ਆ ਕਿ ਅੱਜ ਵੀ ਉਹ ਸ੍ਰੀ ਦਰਬਾਰ ਸਾਹਿਬ ਨੂੰ ਢਾਹ ਢੇਰੀ ਹੋਇਆ ਵੇਖਣਾ ਚਾਹੁੰਦੇ ਆ ਜੂਨ 1984 ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗਨਾਂ ਹੈਲੀਕਾਪਟਰਾਂ ਦੇ ਨਾਲ ਹਮਲਾ ਕੀਤਾ ਸੀ ਹਜ਼ਾਰਾਂ ਸਿੰਘਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਗਿਆ ਤੇ ਕੀ ਗੱਲ ਹਾਲੇ ਵੀ ਸਿੱਖ ਵਿਰੋਧੀ ਲੋਕਾਂ ਦਾ ਢਿੱਡ ਨਹੀਂ ਭਰਿਆ ਸੋ AI ਦਾ ਹੀ ਜਿਹੜੀ ਵੀਡੀਓ ਬਣਾਈ ਗਈ ਹੈ ਕਿਵੇਂ ਸ੍ਰੀ ਦਰਬਾਰ ਸਾਹਿਬ ਜੀ ਦੀ ਪਵਿੱਤਰ ਇਮਾਰਤ ਨੂੰ ਦੋ ਫਾੜ ਹੁੰਦੇ ਹੋਏ ਦਿਖਾਇਆ ਗਿਆ ਕਿਵੇਂ ਢਹ ਢੇਰੀ ਹੁੰਦੇ ਦਿਖਾਇਆ ਗਿਆ ਉਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਅਤੇ ਅਨੇਕਾਂ ਸਿੰਘਾਂ ਨੂੰ ਥਰੋਵਰ ਦੇ ਵਿੱਚ ਡੁੱਬਦੇ ਹੋਏ ਦਿਖਾਇਆ ਗਿਆ ਇਹ ਇੱਕ ਬੜੀ ਹੀ ਭੈੜੀ ਜਿਹੜੀ ਘਰਦੋਤ ਆ ਉਹ ਕੀਤੀ ਗਈ ਏ ਇਸ ਤੋਂ ਪਹਿਲਾਂ ਵੀ ਸਿੱਖ ਕੌਮ ਉੱਤੇ ਸਰੀਰਕ ਸਿਧਾਂਤਕ ਲੁਕਵੇਂ ਰੂਪ ਦੇ ਵਿੱਚ ਜਿਹੜੇ ਹਮਲੇ ਆ ਉਹ ਹੋ ਚੁੱਕੇ ਆ ਤੇ ਹੁਣ AI ਦਾ ਹੀ ਵੀ ਲਗਾਤਾਰ ਸਿੱਖ ਕੌਮ ਉੱਤੇ ਜਿਹੜੇ ਬਾਹਰ ਦਸਤੂਰ ਹਮਲੇ ਆ ਉਹ ਹੋ ਰਹੇ ਆ ਪਰ ਸਿੱਖ ਕੌਮ ਇਹ ਬਰਦਾਸ਼ਤ ਨਹੀਂ ਕਰੇਗੀ ਕੁਝ ਦਿਨ ਪਹਿਲਾਂ ਵੀ ਇੱਕ ਵੀਡੀਓ ਸਾਹਮਣੇ ਆਈ ਸੀ ਜਿਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਤੇ ਸ਼ਿਵ ਜੀ ਦੀ ਜਿਸੂ ਮਸੀਹ ਦੀ ਜਿਹੜੀ ਵੀਡੀਓ ਆ ਉਹ ਦਿਖਾਈ ਗਈ ਸੀ ਉਹ ਵੀ ਵੀਡੀਓ ਬਹੁਤ ਜ਼ਿਆਦਾ ਜਿਹਦੀ ਆ ਇਤਰਾਜਯੋਗ ਸੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸਿੱਖ ਕੌਮ ਉੱਤੇ ਤਾਂ ਪਹਿਲਾਂ ਹੀ ਚਾਰੇ ਪਾਸਿਓਂ ਹਮਲੇ ਹੋ ਰਹੇ ਸਨ ਪਰ ਹੁਣ AI ਦਾ ਹੀ ਵੀ ਸਿੱਖ ਕੌਮ ਉੱਤੇ ਪੰਥਕ ਅਤੇ ਪੰਜਾਬ ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ ਨੇ ਜਿਸ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਦੀ ਢੈ ਢੇਰੀ ਹੋਿਆਂ ਦੀ ਵੀਡੀਓ AI ਰਾਹੀਂ ਬਣਾਈ ਗਈ ਏ ਇਹ ਸਿੱਖ ਕੌਮ ਉੱਤੇ ਬਹੁਤ ਵੱਡਾ ਜਿਹਦਾ ਹਮਲਾ ਆ ਉਹ ਕੀਤਾ ਗਿਆ ਆ ਸੋ ਜਿਨ੍ਹਾਂ ਲੋਕਾਂ ਨੇ ਵੀ ਇਹ ਵੀਡੀਓ ਪੇਸ਼ ਕੀਤੀ ਏ AI ਦਾ ਹੀ ਉਹਨਾਂ ਦੀ ਇਹ ਮਨਸ਼ਾ ਪਤਾ ਲੱਗਦੀ ਆ ਕਿ ਉਹਨਾਂ ਦੇ ਮਨਾਂ ਦੇ ਵਿੱਚ ਸਿੱਖ ਕੌਮ ਪ੍ਰਤੀ ਕਿੰਨੀ ਈਰਖਾ ਆ ਨਫ਼ਰਤ ਆ ਤੇ ਕਿੰਨੀ ਗੰਦੀ ਸੋਚ ਲੈ ਕੇ ਉਹ ਲੋਕ ਬੈਠੇ ਹੋਏ ਆ ਕਿ ਅੱਜ ਵੀ ਉਹ ਸ੍ਰੀ ਦਰਬਾਰ ਸਾਹਿਬ ਨੂੰ ਢਾਹ ਢੇਰੀ ਹੋਇਆ ਵੇਖਣਾ ਚਾਹੁੰਦੇ ਆ ਜੂਨ 1984 ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ, ਹੈਲੀਕਾਪਟਰਾਂ ਦੇ ਨਾਲ ਹਮਲਾ ਕੀਤਾ ਸੀ ਹਜ਼ਾਰਾਂ ਸਿੰਘਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਗਿਆ ਤੇ ਕੀ ਗੱਲ ਹਾਲੇ ਵੀ ਸਿੱਖ ਵਿਰੋਧੀ ਲੋਕਾਂ ਦਾ ਢਿੱਡ ਨਹੀਂ ਭਰਿਆ ਉਹ ਅੱਜ ਵੀ ਸ੍ਰੀ ਦਰਬਾਰ ਸਾਹਿਬ ਨੂੰ ਨਿਸ਼ਚੋਨਾਬੂਧ ਹੋਇਆ ਦੇਖਣਾ ਚਾਹੁੰਦੇ ਆ ਸੋ AI ਰਾਹੀਂ ਜਿਹੜੀ ਵੀਡੀਓ ਬਣਾਈ ਗਈ ਹੈ ਕਿਵੇਂ ਸ੍ਰੀ ਦਰਬਾਰ ਸਾਹਿਬ ਜੀ ਦੀ ਪਵਿੱਤਰ ਇਮਾਰਤ ਨੂੰ ਦੋ ਫਾੜ ਹੁੰਦੇ ਹੋਏ ਦਿਖਾਇਆ ਗਿਆ ਕਿਵੇਂ ਢਹਿ ਢੇਰੀ ਹੁੰਦੇ ਦਿਖਾਇਆ ਗਿਆ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਅਤੇ ਅਨੇਕਾਂ ਸਿੰਘਾਂ ਨੂੰ ਸਰੋਵਰ ਦੇ ਵਿੱਚ ਡੁੱਬਦੇ ਹੋਏ ਦਿਖਾਇਆ ਗਿਆ ਇਹ ਇੱਕ ਬੜੀ ਹੀ ਭੈੜੀ ਜਿਹੜੀ ਕਰਤੂਤ ਆ ਉਹ ਕੀਤੀ ਗਈ ਹੈ ਇਸ ਤੋਂ ਪਹਿਲਾਂ ਵੀ ਸਿੱਖ ਕੌਮ ਉੱਤੇ ਸਰੀਰਕ ਸਿਧਾਂਤਕ ਲੁਕਵੇਂ ਰੂਪ ਦੇ ਵਿੱਚ ਜਿਹੜੇ ਹਮਲੇ ਆ ਉਹ ਹੋ ਚੁੱਕੇ ਆ ਤੇ ਹੁਣ AI ਦਾ ਹੀ ਵੀ ਲਗਾਤਾਰ ਸਿੱਖ ਕੌਮ ਉੱਤੇ ਜਿਹਦੇ ਬਾਦਸਤੂਰ ਹਮਲੇ ਆ ਉਹ ਹੋ ਰਿਹਾ ਪਰ ਸਿੱਖ ਕੌਮ ਇਹ ਬਰਦਾਸ਼ਤ ਨਹੀਂ ਕਰੇਗੀ ਕੁਝ ਦਿਨ ਪਹਿਲਾਂ ਵੀ ਇੱਕ ਵੀਡੀਓ ਸਾਹਮਣੇ ਆਈ ਸੀ ਜਿਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਤੇ ਸ਼ਿਵ ਜੀ ਦੀ ਜਿਸੂ ਮਸੀਹ ਦੀ ਜਿਹੜੀ ਵੀਡੀਓ ਆ ਉਹ ਦਿਖਾਈ ਗਈ ਸੀ ਉਹ ਵੀ ਵੀਡੀਓ ਬਹੁਤ ਜ਼ਿਆਦਾ ਜਿਹਦੀ ਆ ਇਤਰਾਜਯੋਗ ਸੀ ਸੋ ਜਿਹੜੇ ਵੀ ਲੋਕ ਇਹੋ ਜੀਆਂ ਭੈੜੀਆਂ ਹਰਕਤਾਂ ਕਰ ਰਹੇ ਆ ਸੋ ਸਿੱਖ ਕੌਮ ਵੱਲੋਂ ਖਾਲਸਾ ਪੰਥ ਵੱਲੋਂ ਅਸੀਂ ਉਹਨਾਂ ਨੂੰ ਤਾੜਨਾ ਕਰਦੇ ਆਂ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਤੇ ਦੂਜੇ ਪਾਸੇ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆਂ ਕਿ ਜਦੋਂ ਤਾਂ ਉਹਨਾਂ ਨੇ ਕਿਸੇ ਸਿੱਖ ਨੌਜਵਾਨ ਨੂੰ ਫੜਨਾ ਹੁੰਦਾ ਆ ਤੇ ਸਰਕਾਰ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਆ ਕਿ ਇਹ ਫੋਟੋ ਕਿੱਥੋਂ ਅਪਲੋਡ ਹੋਈ ਏ ਵੀਡੀਓ ਕਿੱਥੋਂ ਅਪਲੋਡ ਹੋਈ ਏ ਤੇ ਸਰਕਾਰ ਉਸੇ ਵੇਲੇ ਸਿੱਖਾਂ ਦੇ ਘਰਾਂ ਦੇ ਵਿੱਚ ਜਾ ਕੇ ਤੇ ਨੌਜਵਾਨਾਂ ਨੂੰ ਬੇਵਜ੍ਹਾ ਹੀ ਗ੍ਰਿਫਤਾਰ ਵੀ ਕਰ ਲੈਂਦੀ ਏ ਸਰਕਾਰ ਨੇ ਜਦੋਂ ਕਿਸੇ ਬੰਦੇ ਨੂੰ ਫੜਨਾ ਹੁੰਦਾ ਆ ਤਾਂ ਥਾਈਲੈਂਡ ਤੋਂ ਵੀ ਜਾ ਕੇ ਗ੍ਰਿਫਤਾਰ ਕਰ ਲੈਂਦੀ ਏ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਲੈ ਆਉਂਦੀ ਏ ਜਿਵੇਂ ਭਾਈ ਜਗਤਾਰ ਸਿੰਘ ਤਾਰਾ ਨੂੰ ਜਿਹੜਾ ਗ੍ਰਿਫਤਾਰ ਹੋ ਕੀਤਾ ਗਿਆ ਸੀ ਪਰ ਇੱਥੇ ਜਿਹੜੇ ਲੋਕ ਸਿੱਖ ਕੌਮ ਉਤੇ ਹਮਲੇ ਕਰਦੇ ਪਏ ਆ ਸਰਕਾਰ ਉਹਨਾਂ ਪ੍ਰਤੀ ਜਿਹੜੀ ਆ ਉਹ ਕਿਉਂ ਚੁੱਪਿਆ ਸੋ ਕਿੱਥੇ ਆ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਨੇ ਜਿਹੜੇ ਇੱਥੇ ਸਾਈਬਰ ਸੈੱਲ ਬਣਾਏ ਹੋਏ ਆ ਸੋ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਨੂੰ ਓਡਾਉਣ ਦੀਆਂ ਬੰਬ ਨਾਲ ਓਡਾਉਣ ਦੀਆਂ ਧਮਕੀਆਂ ਤੱਕ ਵੀ ਜਿਹੜੀਆਂ ਆ ਉਹ ਮਿਲੀਆਂ ਸੀ ਪਰ ਸਰਕਾਰ ਨੂੰ ਛੇਤੀ ਕਿਤੇ ਉਹ ਬੰਦੇ ਵੀ ਨਹੀਂ ਲੱਭਦੇ ਤੇ ਜੇਕਰ ਬੰਦੇ ਲੱਭ ਵੀ ਜਾਂਦੇ ਆ ਤੇ ਸਰਕਾਰ ਉਹ ਸਿੱਖ ਕੌਮ ਨੂੰ ਪੰਜਾਬ ਦੇ ਲੋਕਾਂ ਨੂੰ ਸਿੱਖ ਸੰਗਤਾਂ ਨੂੰ ਦੱਸਦੇ ਹੀ ਨਹੀਂ ਆ ਕਿ ਉਹ ਲੋਕ ਕਿਹੜੇ ਸਨ ਕਿੱਥੋਂ ਦੇ ਸਨ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਆ ਵੀਡੀਓ ਜਿਹੜੀਆਂ ਆ ਉਹ ਲੁਕਾ ਦਿੱਤੀਆਂ ਜਾਂਦੀਆਂ ਆ ਸੋ ਹੁਣ ਵੀ ਜੋ ਕੁਝ ਹੋ ਰਿਹਾ ਆ ਇਹਦੇ ਨਾਲ ਸਿੱਖ ਸੰਗਤਾਂ ਦੇ ਹਿਰਦੇ ਨੂੰ ਦਿਲ ਨੂੰ ਬੜੀ ਭਾਰੀ ਜਿਹੜੀ ਸਾਟ ਆ ਉਹ ਵੱਜਦੀ ਪਈ ਆ ਸੋ ਸਾਈਬਰ ਸੈੱਲ ਇਹਨਾਂ ਬੰਦਿਆਂ ਬਾਰੇ ਪਤਾ ਕਰੇ ਕਿ ਇਹ ਕੌਣ ਲੋਕ ਆ ਜੋ ਸਿੱਖ ਕੌਮ ਉੱਤੇ ਜਿਹਦੇ ਆ ਉਹ ਇਸ ਤਰ੍ਹਾਂ ਦੇ ਜਿਹੜੇ ਹਮਲੇ ਆ ਉਹ ਕਰ ਰਹੇ ਆ ਸੋ ਇਹਨਾਂ ਲੋਕਾਂ ਦੀ ਜਿਹੜੀ ਪਛਾਣ ਆ ਹੋਣੀ ਚਾਹੀਦੀ ਆ ਤੇ ਇਹਨਾਂ ਨੂੰ ਇਸ ਹਰਕਤ ਤੋਂ ਜਿਹੜਾ ਆ ਉਹ ਰੋਕਿਆ ਜਾਣਾ ਚਾਹੀਦਾ ਆ ਏਆਈ ਬਹੁਤ ਜ਼ਿਆਦਾ ਜਿਹੜੀ ਆ ਉਹ ਖਤਰਨਾਕ ਆ ਤੇ ਭਵਿੱਖ ਵਿੱਚ AI ਦੇ ਕਰਕੇ ਹੀ ਇੱਥੇ ਪੰਜਾਬ ਵਿੱਚ ਭਾਰਤ ਵਿੱਚ ਜਿਹੜੇ ਦੰਗੇ ਆ ਉਹ ਵੀ ਹੋ ਸਕਦੇ ਆ ਤੇ ਹੋਰ ਵੱਡੇ ਜਿਹੜੇ ਨੁਕਸਾਨ ਆ ਉਹ ਵੀ ਹੋ ਸਕਦੇ ਆ ਇਹਦੇ ਉੱਤੇ ਤੁਰੰਤ ਜਿਹੜੀ ਰੋਕ ਆ ਉਹ ਲਗਣੀ ਚਾਹੀਦੀ ਏ ਸੋ ਪਿਛਲੇ ਦਿਨੀ ਇੱਕ ਪੱਤਰਕਾਰ ਨੇ ਇੱਕ ਰਿਪੋਰਟਰ ਨੇ ਇੱਕ ਫਿਲਮ ਵੀ ਬਣਾਈ ਸੀ ਜਿਹਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਵਿਖਾਇਆ ਗਿਆ ਤੇ ਉਹ ਜਿਹੜਾ ਸਹਬਜਾਦਿਆਂ ਦਾ ਜਿਹੜਾ ਸਰੂਪ ਉਹਦੇ ਵਿੱਚ ਵਿਖਾਇਆ ਗਿਆ ਸੋ ਉਹ ਵੀ ਬਹੁਤ ਜ਼ਿਆਦਾ ਸਿੱਖ ਕੌਮ ਨੂੰ ਠੇਸ ਪਹੁੰਚਾਉਣ ਵਾਲੀ ਜਿਹੜੀ ਆ ਉਹ ਗੱਲ ਸੀ ਤੇ ਉਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਸ਼ਹੀਦੀ ਸਰੂਪ ਸੀ ਸੋ ਉਹ ਤਾਂ ਉਹਨਾਂ ਦੇ ਕੇਸ ਜਿਹੜੇ ਕਤਲ ਆ ਉਹ ਉਹਦੇ ਵਿੱਚ ਦਿਖਾਏ ਗਏ ਸੋ ਕੌਮ ਇਹ ਜਿਹੜੀਆਂ ਗੱਲਾਂ ਆ ਉਹ ਬਰਦਾਸ਼ਤ ਨਹੀਂ ਕਰੇਗੀ ਅ AI ਰਾਹੀਂ ਸਾਡੇ ਸਿੱਖ ਗੁਰੂ ਸਾਹਿਬਾਨਾਂ ਦੇ ਉੱਤੇ ਸਾਡੇ ਨਾਇਕਾਂ ਦੇ ਉੱਤੇ ਜਿਹੜੇ ਸਾਡੇ ਕੌਮ ਦੇ ਵੱਡੇ ਕਿਰਦਾਰਾਂ ਦੇ ਉੱਤੇ ਜਿਹੜੇ ਹਮਲੇ ਆ ਉਹ ਹੋ ਰਹੇ ਆ ਸੋ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਉਹ ਰੋਕਿਆ ਜਾਣਾ ਚਾਹੀਦਾ ਆ ਸੋ ਜਿਸ ਤਰੀਕੇ ਦੇ ਨਾਲ ਦੀ ਜਿਹੜੀ ਦਰਬਾਰ ਸਾਹਿਬ ਦੀ ਜਿਹੜੀ ਵੀਡੀਓ ਆਈ ਆ ਸੋ ਇਹ ਬਿਲਕੁਲ ਵੀ ਸਿੱਖ ਕੌਮ ਦੇ ਲਈ ਸਹਿਯੋਗ ਨਹੀਂ ਆ ਕਿਉਂਕਿ ਸ੍ਰੀ ਦਰਬਾਰ ਸਾਹਿਬ ਸਿੱਖਾਂ ਦਾ ਦਿਲ ਆ ਸ੍ਰੀ ਦਰਬਾਰ ਸਾਹਿਬ ਸਿੱਖਾਂ ਦੀ ਜਿੰਦ ਜਾਨ ਆ ਸਾਡਾ ਕੇਂਦਰੀ ਸਥਾਨ ਆ ਜਿੱਥੇ ਸਿੱਖ ਅਤੇ ਹੋਰ ਧਰਮਾਂ ਦੇ ਲੋਕ ਸ਼ਰਧਾ ਭਾਵਨਾ ਸਤਕਾਰ ਸਹਿਤ ਆ ਕੇ ਨਤਮਸਤਕ ਹੁੰਦੇ ਆ ਦాతਾ ਮੰਗਦੇ ਆ ਸੋ ਸ੍ਰੀ ਦਰਬਾਰ ਸਾਹਿਬ ਨੂੰ ਜਿਸ ਤਰੀਕੇ ਦੇ ਨਾਲ ਢਾਹ ਢੇਰੀ ਹੁੰਦਾ ਦਿਖਾਇਆ ਗਿਆ ਆ ਸੋ ਇਹਦਾ ਮਤਲਬ ਇਹ ਇਹ ਆ ਕਿ ਜਿਹੜੀ ਇਹਦੇ ਪਿੱਛੇ ਗੰਦੀ ਸੋਚ ਆ ਉਹ ਅੱਜ ਵੀ ਦਰਬਾਰ ਸਾਹਿਬ ਉੱਤੇ ਜਿਹੜੇ ਹਮਲੇ ਆ ਉਹ ਕਰਨਾ ਚਾਹੁੰਦੀ ਏ ਤੇ ਅੱਜ ਵੀ ਸਿੱਖ ਕੌਮ ਦੇ ਉੱਤੇ ਘੱਲੂ ਘਾਰ ਆਪਾ ਪਰਾਉਣਾ ਚਾਹੁੰਦੀ ਏ ਤੇ ਉਹੀ ਸੋਚ ਸਿੱਖ ਕੌਮ ਦੀ ਜਿਹੜੀ ਨਸਲ ਖੁਸ਼ੀ ਆ ਉਹ ਕਰਨਾ ਚਾਹੁੰਦੀ ਏ ਪਰ ਇਹ ਲੋਕ ਆਪਣੀਆਂ ਹਰਕਤਾਂ ਤੋਂ ਜਿਹੜਾ ਆਵਾਜ਼ ਆ ਉਹ ਆ ਜਾਣ ਜੇਕਰ ਇਹਨਾਂ ਲੋਕਾਂ ਦੇ ਬਾਰੇ ਖਾਲਸਾ ਪੰਥ ਨੂੰ ਪਤਾ ਲੱਗ ਗਿਆ ਤੇ ਫਿਰ ਖਾਲਸਾ ਹੀ ਪਰੰਪਰਾਵਾਂ ਅਨਸਾਰ ਇਹਨਾਂ ਦੇ ਉੱਤੇ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ ਤੇ ਜਿਵੇਂ ਮੈਂ ਪਹਿਲਾਂ ਵੀ ਕਿਹਾ ਆ ਕਿ ਸਰਕਾਰ ਸਿੱਖ ਨੌਜਵਾਨਾਂ ਨੂੰ ਤਾਂ ਤੁਰੰਤ ਫੜ ਲੈਂਦੀ ਏ ਜੇਕਰ ਸਰਕਾਰ ਦੇ ਵਿਰੁੱਧ ਕੋਈ ਪੋਸਟ ਪਾ ਦਿੱਤੀ ਜਾਵੇ ਸਰਕਾਰ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਕਿ ਕਿਹੜੇ ਫੇਸਬੁੱਕ ਖਾਤੇ ਤੋਂ ਪਈ ਏ ਕਿਹੜੇ ਇੰਸਟਾਗ੍ਰam ਖਾਤੇ ਤੋਂ ਪਈ ਏ ਜਾਂ ਟਵਿੱਟਰ ਤੋਂ ਪਈ ਏ ਕਿਹੜਾ ਫੋਨ ਵਰਤਿਆ ਗਿਆ ਆ ਕਿਹੜਾ ਫੋਨ ਫੋਨ ਨੰਬਰ ਵਰਤਿਆ ਗਿਆ ਆ ਤੇ ਕਿਹੜੇ ਸ਼ਹਿਰ ਤੋਂ ਆ ਪਰ ਜਦੋਂ ਸਿੱਖਾਂ ਦੇ ਬਾਰੇ ਗੱਲ ਹੁੰਦੀ ਏ ਜਿਵੇਂ ਪਿੱਛੇ ਜੇ ਧਮਕੀਆਂ ਆਈਆਂ ਕਿੰਨੀਆਂ ਈਮੇਲ ਆਈਆਂ ਧਮਕੀਆਂ ਦੀਆਂ ਪਰ ਸਰਕਾਰ ਨੂੰ ਉਹ ਜਿਹੜੇ ਬੰਦੇ ਆ ਉਹ ਛੇਤੀ ਕਿਤੇ ਲੱਭਦੇ ਨਹੀਂ ਜਾਂ ਸਰਕਾਰ ਲੱਭਣੇ ਨਹੀਂ ਚਾਹੁੰਦੀ ਜਾਂ ਸਰਕਾਰ ਇਸ ਸਾਰੀ ਗੱਲ ਨੂੰ ਜਿਹੜਾ ਆ ਉਹ ਦਬਾਉਣਾ ਚਾਹੁੰਦੀ ਏ ਪਰ ਇਹ ਸਿੱਖ ਕੌਮ ਉੱਤੇ ਜੋ AI ਰਾਹੀਂ ਹਮਲੇ ਹੋ ਰਹੇ ਆ ਇਹਨੂੰ ਤੁਰੰਤ ਜਿਹੜਾ ਆ ਉਹ ਸਰਕਾਰ ਨੂੰ ਰੋਕਣ ਦਾ ਜਿਹੜਾ ਯਤਨ ਆ ਉਹ ਕਰੇ ਨਹੀਂ ਤਾਂ ਸਿੱਖ ਕੌਮ ਨੂੰ ਵੱਡਾ ਜਿਹੜਾ ਸੰਘਰਸ਼ ਆ ਉਹ ਫਿਰ ਛੇੜਨਾ ਪਏਗਾ ਅਸੀਂ ਆਪਣੇ ਗੁਰੂ ਸਾਹਿਬਾਨਾਂ ਅਸੀਂ ਆਪਣੇ ਯੋਧਿਆਂ ਅਤੇ ਸ਼ਹੀਦਾਂ ਦੀ ਜਿਹੜੀ AI ਰਾਹੀਂ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ ਉਹਨਾਂ ਦੇ ਸਰੂਪ ਨੂੰ ਜਿਹੜਾ ਵਿਗਾੜਿਆ ਜਾ ਰਿਹਾ ਹੈ ਜਾਂ ਹੋਰ ਹਰਕਤਾਂ ਜਿਹੜੀਆਂ ਆ ਉਹ ਕੀਤੀਆਂ ਜਾ ਰਹੀਆਂ ਆ AI ਰਾਹੀਂ ਸੋ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ